ਲੋਕ ਸਭਾ ਚੋਣਾਂ ਦਾ ਅਖਾੜਾ ਪੂਰਾ ਭਰਿਆ ਹੋਇਆ ਹੈ। ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈ, ਕਿਉਂਕਿ ਇੱਕ ਜੂਨ ਵੋਟਾਂ ਦੀ ਤਾਰੀਖ ਨਜ਼ਦੀਕ ਹੈ। ਉਮੀਦਵਾਰਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਧ ਚੜ੍ਹ ਕੇ ਹਰ ਇੱਕ ਵਰਗ ਦੀ ਸਮੱਸਿਆਵਾਂ ਸੁਣੀਆਂ ਜਾਣ। ਇਸੇ ਤਹਿਤ ਹੀ ਕੁਝ ਦਿਨ ਪਹਿਲਾਂ ਕਾਂਗਰਸ ਛੱਡ ਆਮ ਆਦਮੀ ਪਾਰਟੀ ਸ਼ਾਮਲ ਹੋਏ ਰਾਜਾ ਵੜਿੰਗ ਦੇ ਕਰੀਬੀ ਰਿਸ਼ਤੇਦਾਰ ਅਰਸ਼ ਸੱਚਰ ਕੋਲ ਫਰੀਦਕੋਟ 'ਚ ਆਮ ਆਦਮੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਪਹੁੰਚੇ ਅਤੇ ਫਰੀਦਕੋਟ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਦੇ ਹੱਕ 'ਚ ਸ਼ਾਹੀ ਹਵੇਲੀ ਦੇ ਵਿੱਚ ਫਰੀਦਕੋਟ ਦੇ ਬਿਜ਼ਨਸ ਅਤੇ ਵਪਾਰੀਆਂ ਨਾਲ ਇੱਕ ਮੀਟਿੰਗ ਕੀਤੀ ਗਈ।
ਮੀਟਿੰਗਾਂ ਚੱਲ ਰਹੀਆਂ ਨੇ, ਦਿਨ ਥੋੜੇ ਰਹਿ ਗਏ ਹੁਣ, ਬਾਕੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ ਜੀ। ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਫਰੀਦਕੋਟ ਹਲਕੇ ਦੀ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਡੇ ਫਸਟ ਤੋਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ।
ਜਿਹੜੇ ਮੁੱਦੇ ਜਿਹੜੇ ਆਪਾਂ ਗੱਲ ਕਰੀ, ਕਾਫੀ ਸਮਾਂ ਹੋ ਗਿਆ ਤੁਹਾਨੂੰ ਲੋਕਾਂ ਦੇ ਵਿੱਚ ਵਿਚਰਦਿਆਂ ਨੂੰ, ਕਾਫੀ ਗੱਲਬਾਤ ਤੁਹਾਡੇ ਨਾਲ ਲੋਕ ਕਰਦੇ ਨੇ।
ਬਿਲਕੁਲ ਜੀ, ਪਾਣੀਆਂ ਦੇ ਮੁੱਦੇ ਆ ਇੱਥੇ ਕਾਫੀ, ਤੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਵੀ ਇੱਥੇ ਹੈਗਾ ਵੀ ਲਵਾਇਆ ਜਾਵੇ, ਔਰ ਕਿਉਂਕਿ ਇਲਾਕੇ ਦੇ ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ ਫਾਇਦਾ ਹੋਊਗਾ ਔਰ ਇਲਾਕਾ ਨਿਵਾਸੀਆਂ ਨੂੰ ਵੀ ਫਾਇਦਾ ਹੋਊਗਾ ਜੀ।
ਪਾਣੀ ਦਾ ਮੁੱਦਾ ਕਾਫੀ ਪਹਿਲਾਂ ਵੀ ਸਰਕਾਰ ਨੇ ਕਿਹਾ ਸੀ ਵੀ ਮੁੱਦੇ ਨਾਲ ਦੀ ਗੱਲ ਕਰੀਏ, ਉਦੋਂ ਵੀ ਪਾਣੀ ਦਾ ਮੁੱਦਾ ਜਿਹੜਾ ਸਹੀ ਨਹੀਂ ਹੋ ਸਕਿਆ। ਹੁਣ ਵੀ ਜਿਹੜੀ ਗੱਲ ਕਰੀਏ ਤੇ ਫਿਰ ਪਾਣੀ ਦਾ ਮੁੱਦਾ ਉੱਥੇ ਹੀ ਖੜਾ ਲੱਗਦਾ ਵੀ ਉਹਨਾਂ ਦੇ ਨਾਲ ਪਾਣੀ ਦਾ ਮੁੱਦਾ ਨੂੰ ਸੁਲਝਾਇਆ ਜਾਏਗਾ।
ਬਿਲਕੁਲ ਜੀ, ਹੁਣ ਮਾਲਵਾ ਨਹਿਰ ਵੀ ਨਿਕਲ ਰਹੀ ਹੈ, ਉਹਦੇ ਨਾਲ ਕਾਫੀ ਕੁਝ ਫਾਇਦਾ ਹੋਊਗਾ।
ਕਾਂਗਰਸ ਅਕਾਲੀ ਦਲ ਵੱਲੋਂ ਬਹੁਤ ਪਰਿਵਾਰ ਆਪਣੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ, ਕਿੱਦਾਂ ਦੇਖਦੇ ਹੋ?
ਬਹੁਤ ਚੰਗਾ ਹੈ ਜੀ, ਪਰਿਵਾਰ ਵੱਡਾ ਹੋ ਰਿਹਾ ਆਪ ਦਾ ਔਰ ਬਹੁਤ ਚੰਗੀ ਗੱਲ ਹੈ। ਲੋਕ ਅਹ, ਸਰਕਾਰ ਦੀਆਂ ਨੀਤੀਆਂ ਦੇਖ ਕੇ ਇੱਧਰ ਆ ਰਹੇ ਨੇ।
ਸਰ, ਮੁਕਾਬਲੇ ਦੀ ਗੱਲ ਕਰੀਏ, ਹੁਣ ਪੂ- ਪੂਰਾ ਭਰਿਆ ਹੋਇਆ ਮੁਕਾਬਲਾ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਸਾਰੇ ਆਪੋ ਆਪਣੀ ਮਿਹਨਤ ਕਰ ਰਹੇ ਆ। ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰ ਲੋ, ਉਹਨੂੰ ਆਪੇ ਫਲ ਮਿਲ ਜੂਗਾ।
ਕਰਮਜੀਤ ਅਨਮੋਲ ਹੋਰਾਂ ਅ, ਦੇ ਵਾਸਤੇ ਆਇਆ ਜੀ। ਵੈਸੇ ਤਾਂ ਉਹਨਾਂ ਨੇ ਇਸ ਵੇਲੇ ਮੁਹਿੰਮ ਜਿਹੜੀ ਭਖਾਈ ਹੋਈ ਆ, ਉਹ ਸਮੁੱਚੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਆ, ਪਰ ਕੁਝ ਦੋਸਤ ਮਿੱਤਰ ਸਨ, ਕੁਝ ਬਿਜ਼ਨਸਮੈਨ ਸਨ, ਉਹਨਾਂ ਦੇ ਨਾਲ ਮੀਟਿੰਗ ਸੀ, ਤਾਂ ਉਚੇਚੇ ਤੌਰ ਦੇ ਉੱਤੇ ਕਰਮਜੀਤ ਹੋਰਾਂ ਨੇ ਕਿਹਾ ਤਾਂ ਮੈਂ ਉਹਨਾਂ ਦੇ ਕਰਕੇ ਆਇਆ।
ਸਰ, ਪੰਜਾਬ ਸਰਕਾਰ ਵੱਲੋਂ ਅਹ, ਕਿਤੇ ਕਿਤੇ ਕੋਈ ਵਾਅਦੇ ਕੀਤੇ ਗਏ ਸੀ, ਅਜੇ ਕਈ ਵਾਰ ਲੋਕ ਸਵਾਲ ਕਰ ਰਹੇ ਨੇ ਕਿ ਪੂਰੇ ਨਹੀਂ ਹੋਏਗੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰੇ ਹੋ ਸਕਦੇ ਨੇ?
ਕੋਈ ਸਰਕਾਰ ਇਸ ਤਰ੍ਹਾਂ ਦੀ ਆਈ ਹੈ ਜੀ ਜਿਹਨੇ ਪਹਿਲੇ ਦੋ ਸਾਲਾਂ ਦੇ ਵਿੱਚ ਇੰਨੇ ਵਾਅਦੇ ਪੂਰੇ ਕਰਤੇ ਹੋਣ? ਜਿਹੜਾ ਇੱਕ ਅੱਧਾ ਰਹਿ ਗਿਆ, ਅਜੇ ਸਾਡੇ ਕੋਲੇ ਤਿੰਨ ਸਾਲ ਜਿਹੜੇ ਉਹ ਮੌਜੂਦ ਨੇ। ਅਸੀਂ ਪੋਜ਼ਿਟਿਵ ਕਿਸਮ ਦੀ ਜਿਹੜੀ ਰਾਜਨੀਤੀ ਆ ਉਹ ਕਰ ਰਹੇ ਹਾਂ। ਅਸੀਂ ਸਕੂਲਾਂ ਦੀ ਗੱਲ ਕਰ ਰਹੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਜਿਹੜੀ ਉਹ ਕਰ ਰਹੇ ਹਾਂ। ਜੇ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਬਣ ਗਿਆ, ਸਕੂਲ ਆਫ ਐਮੀਨੈਂਸ ਬਣ ਗਏ, ਸਕੂਲਾਂ ਦੀ ਹਾਲਤ ਜਿਹੜੀ ਉਹ ਸੁਧਰ ਗਈ, ਐਸਐਸਐਫ ਇਸ ਵੇਲੇ ਹਾਈਵੇਜ਼ ਦੇ ਉੱਤੇ ਆ। ਤੁਸੀਂ ਉਹ ਗੱਲ ਜਿਹੜੀ ਜੀ ਉਹ ਕਰੋ ਜਿਹੜੇ ਪਚਾਨਵੇਂ ਪਰਸੈਂਟ ਦੇ ਕਰੀਬ ਅਸੀਂ ਪੂਰਾ ਕਰ ਦਿੱਤਾ।
ਉਹਦੇ ਉਹ ਬਰਗਾੜੀ ਮੁੱਦਾ ਕਾਫੀ ਰਿਹਾ, ਤੁਹਾਨੂੰ ਪਤਾ ਕਿ ਉਹਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਲੇਕਿਨ ਮੁੱਦਾ ਗਿਆ ਵਾ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਪਰਿਵਾਰ ਅਜੇ ਕਿਤੇ ਨਾ ਕਿਤੇ ਇਸ ਗੱਲ ਤੋਂ ਦੁਖੀ ਹੈ ਵੀ ਸਰਕਾਰ ਇਨਸਾਫ ਨਹੀਂ ਦਵਾ ਪਾਈ, ਕੇਸ ਨੇ ਉਹ ਅਦਾਲਤਾਂ 'ਚ ਰੁਲ ਰਹੇ ਨੇ।
ਗਾਇਬ ਨਹੀਂ ਹੈ ਜੀ। ਜਿਹੜੀ ਐਸਆਈਟੀ ਆ ਉਹਨੂੰ ਬਿਲਕੁਲ ਫ੍ਰੀ ਹੈਂਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੋਇਆ। ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਜਿਹੜਾ ਜੀ ਉਹ ਅਦਾਲਤ ਦੇ ਵਿੱਚ ਐਸਆਈਟੀ ਪੇਸ਼ ਕਰ ਚੁੱਕੀ ਹੋਈ ਹੈ, ਜਿਹੜਾ ਦਸ ਹਜ਼ਾਰ ਪੇਜ ਤੋਂ ਉੱਪਰ ਦਾ, ਔਰ ਉਹਦੇ ਵਿੱਚ ਫਰੀਦਕੋਟ ਦੀ ਅਦਾਲਤ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸੈਣੀ, ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਕੀਤੀਆਂ ਸੀਗੀਆਂ। ਕੋਟਕਪੂਰਾ ਤੋਂ ਪਹਿਲਾਂ ਇਹ ਸ਼ੁਰੂ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜਾ ਅਗਲਾ ਚਲਾਨ ਹੈ, ਉਹਦੇ ਵਾਸਤੇ ਵੀ ਐਸਆਈਟੀ ਜਿਹੜੀ ਉਹ ਕੰਮ ਕਰ ਰਹੀ ਹੈ ਆਜ਼ਾਦਾਨਾ ਤੌਰ ਤੇ।
ਐਸਆਈਟੀ ਜਿਹੜੀ ਬਰਗਾੜੀ ਦੀ ਗੱਲ ਕਰੀਏ ਤਾਂ ਉਸ ਮੁੱਦੇ ਕੋਈ ਚਲਾਨ ਨਹੀਂ ਆ ਰਿਹਾ। ਬਾਰ-ਬਾਰ ਪਰਿਵਾਰ ਮਿਲ ਵੀ ਰਿਹਾ ਉਹਨਾਂ ਨੂੰ, ਲੇਕਿਨ ਉਹ ਐਸਆਈਟੀ ਤੱਕ ਚਲਾਨ ਨਹੀਂ ਪੇਸ਼ ਕਰ, ਕਿਉਂਕਿ ਕੰਮ ਅਦਾਲਤ ਦਾ ਉਹ ਪ੍ਰੋਸੀਡਿੰਗਾਂ ਤੱਕ ਰੁਕੀ ਹੋਈ ਹੈ, ਅਗਾਂਹ ਨਹੀਂ ਚੱਲ ਰਿਹਾ, ਕਿਉਂਕਿ ਦੋਨੇ ਕੇਸ ਇਕੱਠੇ ਬਰਾਬਰ ਚੱਲਣਗੇ। ਅਜੇ ਤੱਕ ਤੇ ਬਰਗਾੜੀ ਵਾਲੀ ਗੱਲ ਕਰੀਏ, ਉਹ ਚਲਾਨ ਕੋਈ ਵੀ ਪੇਸ਼ ਨਹੀਂ ਕਰ ਰਿਹਾ।
ਐਸਆਈਟੀ ਨੂੰ ਪਹਿਲਾਂ ਕੰਮ ਹੀ ਨਹੀਂ ਕਰਨ ਦਿੱਤਾ ਗਿਆ, ਉਹਦੇ ਵਿੱਚ ਰਾਜਨੀਤੀ ਜਿਹੜੀ ਉਹ ਹੁੰਦੀ ਰਹੀ। ਪਹਿਲੀ ਵਾਰੀ ਆ ਕਿ ਐਸਆਈਟੀ ਆਜ਼ਾਦਾਨਾ ਤੌਰ ਦੇ ਉੱਤੇ ਜਿਹੜਾ ਉਹ ਕੰਮ ਕਰ ਰਹੀ ਹੈ, ਇਹਦੇ ਵਿੱਚ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਗੀ। ਨਹੀਂ ਤਾਂ ਦਸ ਹਜ਼ਾਰ ਪੰਨੇ ਦਾ ਜਿਹੜਾ ਕੋਟਕਪੂਰੇ ਦਾ ਚਲਾਨ ਪੇਸ਼ ਕਰਨਾ, ਇਹ ਕੋਈ ਛੋਟੀ ਗੱਲ ਨਹੀਂ। ਨਹੀਂ ਉਸ ਪਾਸੇ ਵੱਲ ਨੂੰ ਇਹ ਵੱਡਾ ਸਟੈਪ ਹੈ। ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਦੌਰਾਨ ਐਸਆਈਟੀ ਜਿਹੜੀ ਆ ਉਹ ਜਿਵੇਂ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂਗਾ, ਕੋਈ ਰਾਜਨੀਤਿਕ ਦਬਾਅ ਨਹੀਂਗਾ। ਕੋਟਕਪੂਰਾ ਤੋਂ ਬਾਅਦ ਬਰਗਾੜੀ ਵਾਲਾ ਵੀ ਜਿਹੜਾ ਚਲਾਨ ਆ ਉਹ ਪੇਸ਼ ਕੀਤਾ ਜਾਊਗਾ।
ਉਹ ਇਹ ਬੜਾ ਲਗਾਤਾਰ ਸਵਾਲ ਉਠਾ ਰਹੇ ਨੇ ਵੀ ਨਹੀਂ ਹੋ ਰਿਹਾ ਕੁਛ ਅਜੇ, ਬਾਰ-ਬਾਰ ਪੇਜ ਤੇ ਪਾ ਰਹੇ ਨੇ।
ਚਲੋ, ਉਹਨਾਂ ਦੇ ਇੱਕ ਸਵਾਲ ਨੇ, ਮੈਂ ਤੁਹਾਨੂੰ ਜਿਹੜਾ ਦੱਸਤਾ ਜੀ ਕੋਟਕਪੂਰੇ ਵਾਲਾ। ਇੱਕ ਵਾਰੀ ਮੈਂ ਪੱਤਰਕਾਰਾਂ ਨੂੰ ਬੇਨਤੀ ਕਰੂੰਗਾ ਜੀ, ਉਹ ਹੁਣ ਪਬਲਿਕ ਡੋਮੇਨ ਦੇ ਵਿੱਚ ਹੈ, ਕਾਈਂਡਲੀ ਇੱਕ ਵਾਰੀ ਦਸ ਹਜ਼ਾਰ ਪੰਨੇ ਨੂੰ ਜਿਹੜਾ ਜੀ ਉਹ ਪੜ੍ਹ ਜ਼ਰੂਰ ਲੈਣਾ ਜੀ, ਕਿਉਂਕਿ ਤੁਹਾਡੇ ਬਹੁਤ ਕੰਮ ਦਾ ਉਹ।
ਨਹੀਂ, ਉਹ ਦੇਖਿਆ ਜੀ, ਚਲਾਨ ਦੇਖਿਆ ਸੀ। ਐਕਚੁਅਲੀ ਪ੍ਰੋਸੀਡਿੰਗ ਸਟੇਜ ਤੱਕ ਰੁਕੀ ਹੋਈ ਹੈ ਨਾ ਜੀ, ਉਸ ਚਲਾਨ ਹੈ ਜੀ ਮੇਰਾ ਦੇਖਿਆ।
ਨਹੀਂ ਨਹੀਂ, ਪ੍ਰੋਸੀਡਿੰਗ ਨਹੀਂ ਰੁਕੀ ਹੋਈ। ਤੁਸੀਂ ਆਪਣੀ ਜਿਹੜੀ ਜਾਣਕਾਰੀ ਆ ਉਹਨੂੰ ਕਰੈਕਟ ਕਰੋ। ਪ੍ਰੋਸੀਡਿੰਗ ਨਹੀਂ ਰੁਕੀ ਹੋਈ, ਪ੍ਰੋਸੀਡਿੰਗ ਜਿਹੜੀ ਆ ਉਹ ਚੱਲ ਰਹੀ ਆ। ਹੁਣ ਮਾਮਲਾ ਅਦਾਲਤ ਦੇ ਵਿੱਚ ਆ, ਜਦੋਂ ਮਾਮਲਾ ਅਦਾਲਤ ਦੇ ਵਿੱਚ ਆ ਉਹਦੇ ਉੱਤੇ ਅਸੀਂ ਕੁਛ ਨਹੀਂ ਕਰ
ਪ੍ਰੋਸੀਡਿੰਗ ਚਰਨਜੀਤ ਸ਼ਰਮਾ ਨੇ ਇੱਕ ਪਾਈ ਹੋਈ ਹੈ, ਉਹਨਾਂ ਕਰਕੇ ਰੁਕੀ ਹੋਈ ਹੈ ਨਾ, ਕਿਉਂਕਿ ਦੋਨੇ ਕੇਸ ਬਰਾਬਰ ਚੱਲ ਰਹੇ।
ਨਹੀਂ, ਉਹ ਸਰਕਾਰ ਜਿਹੜੇ ਕੋਟਕਪੂਰਾ ਚਲਾਨ ਪੇਸ਼ ਹੋਇਆ ਉਹਦੇ ਉੱਤੇ ਪ੍ਰੋਸੀਡਿੰਗ ਜਿਹੜੀ ਉਹ ਸਟਾਰਟ ਹੋ ਗਈ ਹੋਈ ਆ। ਸਾਡੀ ਪੂਰੀ ਕੋਸ਼ਿਸ਼ ਹੈ, ਜਦੋਂ ਬਰਗਾੜੀ ਦਾ ਵੀ ਚਲਾਨ ਜਿਹੜਾ ਪੇਸ਼ ਹੋ ਜਾਊਗਾ, ਮੁੱਖ ਮੰਤਰੀ ਸਾਹਿਬ ਹਾਈ ਕੋਰਟ ਨੂੰ ਇਹ ਚਿੱਠੀ ਲਿਖਣਗੇ ਕਿ ਇਹਦੇ ਵਾਸਤੇ ਇੱਕ ਸਪੈਸ਼ਲ ਅਦਾਲਤ ਜਿਹੜੀ ਆ ਉਹ ਸੈਟਅਪ ਕੀਤੀ ਜਾਵੇ, ਜਿਹਦੇ ਵਿੱਚ ਡੇ ਟੂ ਡੇ ਸੁਣਵਾਈ ਹੋਵੇ।